ਅਸੀਂ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਹੀ ਕਰਾਂਗੇ। ਤਾਂ ਇੱਕ ਮੈਂ ਦੇਖਦੀ ਸੀਗੀ, ਮੁੰਡਾ ਹੈਗਾ ਇੱਕ ਕਬੱਡੀ ਦਾ, ਮੇਰਾ ਖਿਆਲ ਹੈ ਕਿ ਉਹ ਅ, ਬੋਲਦਾ ਹੁੰਦਾ ਜਿਹੜਾ ਉਹ ਹੁੰਦਾ, ਮੈਨੂੰ ਪਤਾ ਨਹੀਂ ਕੀ ਕਹਿੰਦੇ ਉਹਨੂੰ, ਪ੍ਰੈਜ਼ੈਂਟਡ। ਤਾਂ ਉਹ ਮੁੰਡਾ ਆਇਆ ਸੀਗਾ ਆਪਦਾ ਕਬੱਡੀ ਦੇ ਟੂਰਨਾਮੈਂਟ ਤੋਂ, ਤਾਂ ਉਹਨੂੰ ਸਮਾਲਸਰ ਆ ਕੇ ਕਿ ਉੱਥੇ ਤਿੰਨ ਚਾਰ ਮੁੰਡੇ ਪਿੱਛੇ ਪੈ ਗਏ ਉਹਦੇ ਮੂਹਰੇ ਖੜ੍ਹ ਕੇ, ਘੇਰ ਕੇ ਖੜ੍ਹ ਗਏ ਉਹਨੂੰ। ਪਰ ਉਹ ਬਹੁਤ ਦਲੇਰ ਨਿਕਲਿਆ, ਉਹਨੇ ਵਿਚਾਲੇ ਉਹਨਾਂ ਦੇ ਸਾਈਕਲ ਮਾਰਿਆ, ਦੋ ਜਣੇ 'ਚ ਮੋਟਰਸਾਈਕਲ ਜੋ ਮਾਰਿਆ ਤੇ ਇੱਕ ਮੁੰਡਾ ਡਿੱਗ ਗਿਆ ਤੇ ਫਿਰ ਉਹ ਉਹਦੇ ਵਿੱਚ ਉਲਝ ਗਏ ਤੇ ਨਹੀਂ ਹੋ ਸਕਦਾ ਉਹਨੂੰ ਵਿਚਾਰੇ ਨੂੰ ਮਾਰ ਦਿੰਦੇ। ਕਿ ਜਿਹੜੇ ਹੁਣ ਯੰਗ ਬੱਚੇ ਆ ਕਿ ਸੁਣਦੇ ਨਹੀਂ ਤੁਸੀਂ ਸਾਡੀ ਗੱਲ ਨੂੰ, ਪਲੀਜ਼ ਸੁਣਿਆ ਕਰੋ ਕਿ ਤੁਸੀਂ ਲੇਟ ਬਾਹਰ ਨਾ ਜਾਇਆ ਕਰੋ, ਕਿ ਜੇ ਸੱਤ ਅੱਠ ਤੋਂ ਮਗਰੋਂ ਕਦੇ ਵੀ ਇਕੱਲਾ ਜਾਣਾ ਬਾਹਰ ਨਾ ਜਾਓ, ਕਿ ਮੋਟਰਸਾਈਕਲ ਤੇ ਜਾਣਾ ਤਾਂ ਖਾਸ ਕਰਕੇ ਇਕੱਲਾ ਜ਼ਰੂਰੀ ਨਹੀਂ ਵੀ ਬਾਹਰ ਜਮਾਂ ਹੀ ਨਾ ਜਾਓ। ਪਲੀਜ਼ ਪੁੱਤ, ਮਿੰਨਤੀ ਹੈ ਤੁਹਾਨੂੰ ਕਿ ਆਪਦੇ ਮਾਂ ਪਿਓ ਵੱਲੀ ਦੇਖਿਆ ਕਰੋ ਥੋੜ੍ਹਾ ਜਿਹਾ, ਕਿ ਚੋਰਾਂ ਨੂੰ, ਜਿਹੜੇ ਇਹ ਅਮਲੀ ਭੰਗੀ ਬੰਦੇ ਇਹਨਾਂ ਨੂੰ ਕੋਈ ਕਿਸੇ ਦੀ ਜਾਨ ਨਾਲ ਨਹੀਂ ਮਤਲਬ, ਕੋਈ ਐ ਨਹੀਂ ਗਾ ਕੋਈ ਵੀ ਅਸੀਂ ਕਿ ਇਹ ਕਿਸੇ ਦੇ ਮਾਰਨਾ ਨਹੀਂ। ਇਹਨਾਂ ਨੇ ਤਾਂ ਬਸ ਆਪਦਾ ਮ- ਮਤਲਬ ਇਹਨਾਂ ਦਾ ਕਿ ਨਸ਼ਾ ਪੱਤਾ ਕਰਨਾ, ਮੋਟਰਸਾਈਕਲ ਖੋਹ ਲਿਆ ਜਾਂ ਥੋਥੋਂ ਪੈਸੇ ਖੋਹ ਲਏ, ਜਾਂ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਤੁਹਾਡੀ ਜਾਨ ਨਾਲ, ਤੇ ਤੁਸੀਂ ਆਪਦਾ ਧਿਆਨ ਰੱਖਿਆ ਕਰੋ। ਤਾਂ ਦੂਜੀ ਗੱਲ ਇਹ ਹੈ ਕਿ ਕੱਲ੍ਹ ਨੂੰ ਮੇਰੇ ਬੇਟੇ ਨੇ ਜਾਣਾ ਹੈ ਕਿ ਜਿਹੜੀ ਬਾਈਕ ਰਾਈਡ ਹੁੰਦੀ ਹੈ ਸਾਈਕਲ ਚਲਾਉਣ ਦੀ, ਕਿ ਚੈਰਿਟੀ ਲਈ ਜਾਣਾ ਉਹਨੇ, ਤਾਂ ਉਹ ਬਾਬਾ ਜਸਵੰਤ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਵੱਲੋਂ ਚੈਰਿਟੀ ਕਰਨੀ ਉਹਨੇ। ਤਾਂ ਤੁਸੀਂ ਸਾਰੇ ਜਾਣੇ ਸਪੋਰਟ ਕਰੋ ਪਲੀਜ਼। ਜੇ ਕੋਈ ਪੈਸੇ ਦੇਣੇ ਆ ਤਾਂ ਪੈਸੇ ਦੇ ਕੇ ਕਰਿਓ ਅ, ਅਮਰਦਾਸ ਗੁਰਦੁਆਰਾ ਸਾਹਿਬ ਦੇ ਨਾਂ ਤੇ, ਤੇ ਜੇ ਕਿਸੇ ਨੇ ਪੈਸੇ ਨਹੀਂ ਦੇਣੇ ਤਾਂ ਤੁਸੀਂ ਪਿੱਛੇ ਜਾਇਓ ਪਲੀਜ਼। ਇੰਨੀ ਹੱਲਾਸ਼ੇਰੀ ਬਹੁਤ ਹੁੰਦੀ ਹੈ ਕਿ ਤੁਸੀਂ ਸਪੋਰਟ ਦੀ ਤੁਹਾਡੀ ਦੀ ਲੋੜ ਹੈ। ਤਾਂ ਸਤਿ ਸ੍ਰੀ ਅਕਾਲ ਜੀ। ਅਸੀਂ ਬਾਹਲਾ ਕੁਛ ਬੋਲਣ ਨਹੀਂ ਜਾਣਦੇਗੇ, ਤਾਂ ਕੋਈ ਨਾ ਹੌਲੀ ਹੌਲੀ ਸਿੱਖਾਂਗੇ, ਤੇ ਤੁਸੀਂ ਸਾਨੂੰ ਦੱਸਿਓ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤੇ ਆਪਾਂ ਫੇਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤੇ ਕੱਲ੍ਹ ਨੂੰ ਅਸੀਂ ਉਹ ਜਿਹੜੀ ਸਾਈਕਲ ਚਲਾਉਣ ਦੀ ਬਾਈਕ ਰਾਈਡ ਹੈ ਤੇ ਉਹਦੀ ਵੀਡੀਓ ਬਣਾਵਾਂਗੇ ਤੇ ਉਹ ਪਾਵਾਂਗੇ ਫਿਰ ਅਸੀਂ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।